ਛੇਵੇਂ ਪਾਤਸ਼ਾਹ ਮਹਾਰਾਜ ਆਉਂਦੇ ਕਿਉਂ ਨਾ, ਜਿਨ੍ਹਾਂ ਦਾ ਜਨਮ ਹੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਕੀਤੀ ਹੋਈ ਅਰਦਾਸ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਪ੍ਰਵਾਨ ਹੋਈ।
ਆਹ ਵਾਹਿਗੁਰੂ।
ਮਾਤਾ ਗੰਗਾ ਜੀ ਦੀ ਕੁੱਖ ਤੋਂ ਛੇਵੇਂ ਪਾਤਸ਼ਾਹ ਦਾ ਅਵਤਾਰ ਗੁਰੂ ਕੀ ਵਡਾਲੀ ਵਿਖੇ ਹੋਇਆ। ਬਾਬਾ ਬੁੱਢਾ ਸਾਹਿਬ ਦੇ ਬਚਨ ਸਨ, ਮਾਤਾ ਜੀ ਤੁਹਾਡੇ ਘਰ ਵਿੱਚ ਉਹ ਮਹਾਂਬਲੀ ਪੁੱਤਰ ਪੈਦਾ ਹੋਏਗਾ ਜਿਹਦਾ ਮਲ ਬਲ ਮਾਪਿਆ ਤੋਲਿਆ ਨਹੀਂ ਜਾਏਗਾ। ਤੇ ਬਾਬਾ ਬੁੱਢਾ ਸਾਹਿਬ ਦੇ ਬਚਨ ਪੂਰੇ ਹੋਏ। ਛੇਵੇਂ ਪਾਤਸ਼ਾਹ ਮਹਾਰਾਜ ਜਿਨ੍ਹਾਂ ਦੀ ਇਤਿਹਾਸ ਕਰਾਂ, ਅਠਾਰਾਂ ਚੱਪੇ ਮੋਟੀ ਧੌਣ ਸੀ, ਚਾਂਦੀ ਦੇ ਰੁਪਈਏ ਦੇ ਨੰਬਰ ਪੋਟਿਆਂ ਵਿੱਚ ਮਸਲ ਕੇ ਸਤਿਗੁਰੂ ਮੇਟ ਦਿਆ ਕਰਦੇ ਸੀ। ਡੇਢ ਘੰਟੇ ਤੋਂ ਵੱਧ ਉਹਨਾਂ ਦੇ ਥੱਲੇ ਘੋੜਾ ਕਾਹ ਨਹੀਂ ਸੀ ਕੱਢਿਆ ਕਰਦਾ। ਇੰਨੇ ਸੋਹਣੇ ਸਨ ਮੇਰੇ ਸਤਿਗੁਰੂ। ਦੁਨੀਆ ਵਿੱਚ ਸੱਜਣੋਂ ਉੱਨੀ ਸੋਹਣੇ ਆਉਂਦੇ ਲਿਸਟ ਵਿੱਚ, ਜਿਹੜੇ ਬਹੁਤ ਸੋਹਣੇ ਆ।
ਆਹਾ ਬਲ।
ਸਨਕ ਸਨੰਦਰ, ਬਲ ਭਦਰ ਤੇ ਕਾਹਨ ਜੀ, ਦਸ਼ਰਥ ਦੇ ਪੁੱਤਰ ਚਾਰੇ, ਯੂਸਫ ਸੁਲੇਮਾਨ ਜੀ, ਹਸਨ ਹੁਸੈਨ, ਪੰਜੇ ਪਾਂਡੋ ਬਲਵਾਨ ਜੀ। ਇਹ ਦੁਨੀਆ ਵਿੱਚ ਉੱਨੀ ਸੋਹਣੇ ਮਿੱਥੇ ਗਏ। ਇਹਨਾਂ ਉੱਨੀਆਂ ਦੇ ਇਹਨਾਂ ਉੱਨੀਆਂ ਦਾ ਰੂਪ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਵਰਗਾ ਨਹੀਂ ਸੀ।
ਆਹਾ
ਮਹਾਰਾਜ ਇੰਨੇ ਸੋਹਣੇ ਸਨ।
ਵਾਹ ਵਾਹ।
ਇਹ ਗੱਲ ਚੇਤੇ ਰੱਖਿਓ, ਜਿਹੜਾ khalsa ਦਾ ਨੀਂਹ ਪੱਥਰ ਹੈ ਨਾ, ਸਿਰਜਣਾ ਦਾ ਨੀਂਹ ਪੱਥਰ, ਉਹ ਵੀ ਬਾਬਾ ਉਹ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਰੱਖਿਆ ਸੀ। ਜਦੋਂ ਛੇਵੇਂ ਪਾਤਸ਼ਾਹ ਗੁਰਤਾ ਗੱਦੀ ਤੇ ਬੈਠੇ ਤੇ ਬਾਬਾ ਬੁੱਢਾ ਸਾਹਿਬ ਨੇ ਇੱਕ ਤਲਵਾਰ ਲਿਆ ਕੇ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸੱਜੇ ਪਾਸੇ ਪਾਤੀ। ਇਹ ਗੱਲ ਚੇਤੇ ਰੱਖਿਓ, ਭਾਵੇਂ ਕੋਈ ਸ਼ਹਿਜ਼ਾਦਾ ਹੋਵੇ, ਭਾਵੇਂ ਕੋਈ ਸਿਪਾਹੀ ਹੋਵੇ, ਭਾਵੇਂ ਕੋਈ ਬਾਦਸ਼ਾਹ ਹੋਵੇ, ਭਾਵੇਂ ਕੋਈ ਜਰਨੈਲ ਹੋਵੇ, ਜਿਹੜੀ ਤਲਵਾਰ ਆ ਉਹ ਖੱਬੇ ਪਾਸੇ ਹੀ ਪਾਈ ਜਾਂਦੀ। ਜਦੋਂ ਬਾਬਾ ਬੁੱਢਾ ਸਾਹਿਬ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸੱਜੇ ਪਾਸੇ ਤਲਵਾਰ ਪਹਿਨਾਤੀ ਨਾ, ਜਿਹੜੇ ਸਿੱਖ ਬੈਠੇ ਸੀ ਉਹ ਬੀਬੀਆਂ ਵਾਂਗੂ ਮੂੰਹ ਜੋੜ ਕੇ ਤੇ ਗੱਲਾਂ ਕਰਨ ਲੱਗ ਪਏ ਕਿ ਬਾਬੇ ਨੂੰ ਕੀ ਪਤਾ ਵੀ ਤਲਵਾਰ ਕਿੱਧਰ ਪਾਉਣੀ, ਬਾਬਾ ਕਿਹੜਾ ਜੰਗ ਲੜਦਾ ਰਿਹਾ, ਢੋਂਦਾ ਤੇ ਗੁਰੂ ਘਰ ਦੀ ਟੋਕਰੀ ਰਿਹਾ ਜਾਂ ਗਾਵਾਂ ਮਈਆਂ ਚਰਦਾ ਰਿਹਾ, ਬਾਬੇ ਨੂੰ ਕੀ ਪਤਾ ਵੀ ਤਲਵਾਰ ਕਿੱਧਰ ਪਾਉਣੀ ਆ। ਅਜੇ ਗੱਲਾਂ ਕਰ ਹੀ ਰਹੇ ਸੀ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੇ ਇੱਕ ਤਲਵਾਰ ਲਿਆ ਕੇ ਛੇਵੇਂ ਪਾਤਸ਼ਾਹ ਦੇ ਖੱਬੇ ਪਾਸੇ ਵੀ ਪਾਤੀ ਤੇ ਆਖਿਆ, ਸਿੱਖੋ ਮੈਂ ਤਲਵਾਰ ਭੁੱਲ ਕੇ ਨਹੀਂ ਪਾਈ, ਮੈਂ ਗੁਰੂ ਦੇ ਹੁਕਮ ਨਾਲ ਪਾਈ ਆ। ਤੇ ਗੁਰੂ ਦੇ ਹੁਕਮ ਨੂੰ ਸਮਝਣਾ ਇਹ ਬੰਦੇ ਦੇ ਮੱਤ ਦੇ ਵੱਸ ਦੀ ਗੱਲ ਨਹੀਂ, ਗੁਰੂ ਦੀ ਗੱਲ ਨੂੰ ਗੁਰੂ ਦੀ ਮੱਤ ਨਾਲ ਹੀ ਸਮਝਿਆ ਜਾ ਸਕਦਾ ਹੈ। ਮੈਂ ਤਲਵਾਰ ਭੁੱਲ ਕੇ ਨਹੀਂ ਪਾਈ, ਮੈਂ ਗੁਰੂ ਦੇ ਹੁਕਮ ਨਾਲ ਪਾਈ ਹੈ। ਤੇ ਗੁਰੂ ਦੇ ਹੁਕਮ ਦੇ ਵਿੱਚ ਅਜੇ ਇੱਕ ਹੋਰ ਭੇਦ ਛੁਪਿਆ।
ਅਜੇ ਤੇ ਮੈਂ ਗੁਰੂ ਦੇ ਇੱਕ ਗਾਤਰੇ ਦੋ ਤਲਵਾਰਾਂ ਪਾਈਆਂ ਨਾ, ਸਮਾਂ ਆਉਣਾ ਇਹਨਾਂ ਦੋਵਾਂ ਤਲਵਾਰਾਂ ਨੇ ਇੱਕੇ ਮਿਆਨ ਵਿੱਚ ਹੋ ਜਾਣਾ। ਸਿੱਖ ਫਿਰ ਗੱਲਾਂ ਕਰਨ ਲੱਗੇ ਵੀ ਇੱਕ ਮਿਆਨ 'ਚ ਦੋ ਤਲਵਾਰਾਂ, ਇਹ ਤੇ ਹੋ ਨਹੀਂ ਸਕਦਾ। ਉਹਨਾਂ ਆਖਿਆ ਸਮਾਂ ਦੱਸੇਗਾ। ਜਦੋਂ ਦੋਵਾਂ ਤਲਵਾਰਾਂ ਨੇ ਪਿੱਠਾਂ ਜੋੜੀਆਂ, ਤੁਸੀਂ ਦੋ ਤਲਵਾਰਾਂ ਦੀਆਂ ਪਿੱਠਾਂ ਜੋੜ ਦਿਓ, ਉਹ ਖੰਡੇ ਦਾ ਰੂਪ ਧਾਰਨ ਕਰ ਜਾਂਦੀਆਂ। ਉਹ ਖੰਡਾ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਪੋਤਰੇ ਦੇ ਹੱਥ ਵਿੱਚ ਆਇਆ, ਜਿੰਨੇ ਪਾ ਕੇ ਬਾਟੇ ਵਿੱਚ ਸਤਲੁਜ ਦਾ ਜਲ, ਜਦੋਂ ਉਹ ਦੋ ਧਾਰਾ ਖੰਡਾ ਫੇਰਿਆ ਸੀ ਨਾ, ਜਿਹਦੀ ਇੱਕ ਧਾਰ ਮੀਰੀ ਦੀ ਸੀ, ਇੱਕ ਪੀਰੀ ਦੀ ਸੀ, ਇਸ ਵਾਸਤੇ ਉਹਦਾ khalsa ਸੰਤ ਵੀ ਹੈ ਤੇ ਸਿਪਾਹੀ ਵੀ ਹੈ।
ਵਾਹ ਵਾਹ,
ਇਹ khalsa ਸਿਰਜਣਾ ਦਾ ਨੀਂਹ ਪੱਥਰ ਵੀ ਛੇਵੇਂ ਪਾਤਸ਼ਾਹ ਨੇ ਆਪ ਰੱਖਿਆ ਸੀ। ਯਾਦ ਕੀਤਾ ਬਾਬਾ ਬੁੱਢਾ ਸਾਹਿਬ ਜੀ ਨੇ। ਆਂਦੇ ਬਾਬਾ ਬੁੱਢਾ ਸਾਹਿਬ ਨੇ ਅਰਦਾਸ ਕੀਤੀ ਤੇ ਛੇਵੇਂ ਪਾਤਸ਼ਾਹ ਮਹਾਰਾਜ ਦਰਵਾਜ਼ੇ ਤੇ ਖਲੋਤੇ ਆ। ਸਤ ਕਰਤਾਰ ਦੀ ਆਵਾਜ਼ ਆਈ। ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰਸ਼ਨ ਹੋਏ ਅੱਜ ਦੇ ਦਿਨ। ਚਰਨ ਛੂਹੇ ਗੁਰੂ ਦੇ, ਗੁਰੂ ਦੇ ਨੇ ਗੁਰੂ ਨੇ ਆਪਣੇ ਗਲ ਦੇ ਨਾਲ ਲਾਇਆ। ਬਾਬਾ ਜੀ ਨੇ ਛੁੱਟੀ ਮੰਗੀ। ਗੁਰੂ ਹਰਗੋਬਿੰਦ ਪਾਤਸ਼ਾਹ ਕਹਿਣ ਲੱਗੇ, ਬਾਬਾ ਜੀ ਤੁਹਾਡੇ ਸਾਨੂੰ ਗੋਚਰਾ ਜੇ ਕੰਮ ਹੈ ਇੱਕ। ਛੋਟੀ ਉਮਰ ਦੇ ਵਿੱਚ ਪਿਤਾ ਤੁਰ ਗਏ, ਫਿਰ ਗਵਾਲੀਅਰ ਦੀ ਜੇਲ੍ਹ ਵਿੱਚ ਜਾਣਾ ਪੈ ਗਿਆ, ਫਿਰ ਜੰਗਾਂ ਜੁੱਧਾਂ ਗਲ ਪੈ ਗਈਆਂ। ਅਸੀਂ ਵੱਡੇ ਗੁਰੂਆਂ ਦਾ ਅਜੇ ਤੱਕ ਇਤਿਹਾਸ ਨਹੀਂ ਸੁਣਿਆ। ਜਿੰਨਾ ਚਿਰ ਤੁਸੀਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਅਰਜਨ ਸਾਹਿਬ ਤੱਕ ਗੁਰੂਆਂ ਦਾ ਇਤਿਹਾਸ ਨਹੀਂ ਸੁਣਾਓਗੇ, ਓਨਾ ਚਿਰ ਤੱਕ ਛੁੱਟੀ ਨਹੀਂ ਮਿਲੇਗੀ।
ਵਾਹਿਗੁਰੂ।
ਸਿੱਖੋ, ਬ੍ਰਹਮ ਗਿਆਨੀਆਂ ਦੀ ਆਪਣੀ ਬਾਤ ਹੁੰਦੀ ਹੈ।
ਸੱਚ ਹੈ।
ਆਂਦੇ ਬਾਬਾ ਬੁੱਢਾ ਸਾਹਿਬ ਜੀ ਨੇ ਚੌਂਕੜਾ ਲਾ ਲਿਆ। ਤਿੰਨ ਦਿਨ ਤੇ ਤਿੰਨ ਰਾਤਾਂ ਬਾਬਾ ਬੁੱਢਾ ਸਾਹਿਬ ਜੀ ਗੁਰੂ ਮਹਾਰਾਜ ਦਾ ਇਤਿਹਾਸ ਸੁਣਾਉਂਦੇ ਰਹੇ ਤੇ ਛੇਵੇਂ ਪਾਤਸ਼ਾਹ ਨੇਤਰ ਬੰਦ ਕਰਕੇ ਤੇ ਗੁਰੂਆਂ ਦਾ ਇਤਿਹਾਸ ਸੁਣਦੇ ਰਹੇ।
ਵਾਹਿਗੁਰੂ।
ਆਖਰੀ ਸਮਾਂ ਆਇਆ, baba budha ji ਸਾਹਿਬ ਜੀ ਦਾ ਸੀਸ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਗੋਦ ਵਿੱਚ ਹੈ।
ਆਹਾ।
ਜਪਜੀ ਸਾਹਿਬ ਦਾ ਪਾਠ ਕੜਿਆ ਕੀਤਾ, ਸ਼ਲੋਕ ਪੜਿਆ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਬਾਬਾ ਜੀ ਦੇ ਵਜੂਦ ਵਿੱਚੋਂ ਜਿੰਦ ਇਤਨਾ ਨਿਕਲੀ ਜਿਤਨਾ ਭੌਰਾ ਇੱਕ ਫੁੱਲ ਤੋਂ ਉੱਡ ਕੇ ਤੇ ਦੂਜੇ ਫੁੱਲ ਤੇ ਬਹਿ ਜਾਂਦਾ। ਜਿਉ ਜਲ ਮੇ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਧੰਨ ਗੁਰੂ ਛੇਵੇਂ ਪਾਤਸ਼ਾਹ ਬਾਬਾ ਬੁੱਢਾ ਸਾਹਿਬ ਜੀ ਦਾ ਬਬਾਨ ਸਜਾ ਰਹੇ ਆ, ਇਸ਼ਨਾਨ ਕਰਾਇਆ ਗਿਆ, ਬਬਾਨ ਤਿਆਰ ਕਰ ਰਹੇ ਆ। ਕਿਸ ਤਰ੍ਹਾਂ ਫੁੱਲਾਂ ਦੇ ਨਾਲ ਰਸਤਾ ਸਜਾਇਆ। ਗੱਲ ਚੇਤੇ ਆ ਗਈ, baba budha sahib ji ਦਾ ਵਜੂਦ ਕੁਝ ਭਾਰਾ ਸੀ ਤੇ ਜਦੋਂ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਆਇਆ ਕਰਨ ਆਇਆ ਕਰਦੇ ਸੀ ਨਾ, ਉਦੋਂ ਬਹੁਤ ਸਰੀਰ ਬਿਰਧ ਹੋ ਚੁੱਕਾ ਸੀ ਤੇ ਛੇਵੇਂ ਪਾਤਸ਼ਾਹ ਮਹਾਰਾਜ ਸਿੱਖਾਂ ਨੂੰ ਹੁਕਮ ਲਾਤਾ ਵੀ ਇਹ ਗੁਰੂ ਮਹਾਰਾਜ ਦੇ ਬਹੁਤ ਅਨਿੰਨ ਸੇਵਾਦਾਰ ਆ, ਜਿਨ੍ਹਾਂ ਵੱਡੇ ਗੁਰੂਆਂ ਦੇ ਬੜੇ ਬਚਨ ਕਮਾਏ, ਬੜੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ, ਇਹਨਾਂ ਨੂੰ ਅੱਜ ਤੋਂ ਬਾਅਦ ਪਾਲਕੀ ਵਿੱਚ ਬਿਠਾ ਕੇ ਲਿਆਂਦਾ ਜਾਵੇ ਬੜੇ ਅਦਬ ਦੇ ਨਾਲ। ਤੇ ਸਿੱਖ ਬਾਬਾ ਬੁੱਢਾ ਸਾਹਿਬ ਜੀ ਨੂੰ ਪਾਲਕੀ ਵਿੱਚ ਬਿਠਾ ਕੇ ਲਿਆਉਣ ਲੱਗ ਪਏ। ਇੱਕ ਦਿਨ ਬਾਬਾ ਬੁੱਢਾ ਸਾਹਿਬ ਜੀ ਦੀ ਪਾਲਕੀ ਆ ਰਹੀ ਸੀ ਤੇ ਛੇਵੇਂ ਪਾਤਸ਼ਾਹ ਮਹਾਰਾਜ ਆਪਣੇ ਆਸਣ ਤੋਂ ਉੱਠ ਕੇ ਤੇ ਬਾਬਾ ਬੁੱਢਾ ਸਾਹਿਬ ਜੀ ਦੀ ਉਸ ਪਾਲਕੀ ਨੂੰ ਕੰਧਾ ਦੇ ਲਿਆ। ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਗੁਰੂ ਸਾਹਿਬ ਜੀ, ਮੇਰੀ ਜਗ੍ਹਾ ਤੁਹਾਡੇ ਮੋਢਿਆਂ ਤੇ ਨਹੀਂ, ਮੇਰੀ ਜਗ੍ਹਾ ਤੇ ਤੁਹਾਡੇ ਚਰਨਾਂ 'ਚ ਆ। ਮਹਾਰਾਜ, ਇਹ ਮੋਢਾ ਪਰਾਂ ਢਾਲੋ, ਨਹੀਂ ਤੇ ਪਾਲਕੀ ਤੋਂ ਮੈਂ ਛਾਲ ਮਾਰ ਜਾਣੀ ਜੀ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਹੱਸ ਕੇ ਕਹਿਣ ਲੱਗੇ, ਬਾਬਾ ਜੀ, ਕੀ ਗੱਲ, ਅਸੀਂ ਨਹੀਂ ਤੁਹਾਡੀ ਸੇਵਾ ਕਰ ਸਕਦੇ? ਪ੍ਰੀਤਮਾ, ਇੱਕ ਦਿਨ ਸਮਾਂ ਆਏਗਾ, ਤੂੰ ਮੋਢਾ ਦੇ ਲਈਂ, ਮੈਂ ਮੁੜ ਕੇ ਬੋਲੂੰਗਾ ਨਹੀਂ। ਅੱਜ ਉਹ ਸਮਾਂ ਆਇਆ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ baba budha sahib ji ਦੀ ਕਾਹਨੀ ਕਿਤਨਾ ਲੱਗ ਰਿਹਾ। ਇੱਕ ਪਾਸੇ ਗੁਰੂ ਹਰਗੋਬਿੰਦ ਪਾਤਸ਼ਾਹ ਭਾਈ ਭਾਨਾ ਜੀ, ਇੱਕ ਪਾਸੇ ਭਾਈ ਅਜਿੱਤਾ ਜੀ ਔਰ ਭਾਈ ਗੁਰਦਾਸ ਜੀ, ਬਾਬਾ ਸ੍ਰੀ ਚੰਦ ਜੀ ਲਾਗੇ ਖਲੋਤੇ ਆ। ਕਿਸ ਤਰ੍ਹਾਂ ਫੁੱਲਾਂ ਦੇ ਨਾਲ ਸਾਰਾ ਰਸਤਾ ਸਜਾਇਆ ਗਿਆ, ਕਿਤਨਾ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਆਪਣੇ ਸੇਵਕ ਦੇ ਸਾਰੇ ਕਾਰਜ ਆਪ ਕਰ ਰਹੇ ਆ। ਇਹ ਕਵਿਤਾ ਬੋਲ ਬੜੇ ਇਹਦੇ ਮਹਿੰਗੇ ਆ, ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਬਾਬਾ ਜੀ ਦੀ ਚਿਖਾ ਦੇ ਵਿੱਚ ਕੀ ਕੀ ਸਮੱਗਰੀ ਪਾਈ ਗਈ, ਕਿਸ ਤਰ੍ਹਾਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਨੈਣਾਂ ਵਿੱਚੋਂ ਨੀਰ ਵਗ ਰਿਹਾ। ਲੈਣਾ ਤੁਹਾਡੇ ਨਾਲ ਤੁਹਾਡੇ ਨਾਲ ਜੋੜੀ ਇੰਜ ਸਾਂਝੀਆਂ ਕਰ ਰਹੀ ਬਾਈ। ਜਦੋਂ ਬਾਬਾ ਬੁੱਢਾ ਸਾਹਿਬ ਜੀ ਦਾ ਸਰੀਰ ਉਸ ਚਿਖਾ ਉੱਤੇ ਰੱਖਿਆ ਗਿਆ, ਵੇਖੋ ਜਿਹੜਾ ਪਿੱਟ ਸਿਆਪਾ ਕਰਨਾ ਉਹ ਇੱਕ ਮਾੜੀ ਗੱਲ ਹੈ, ਉਹ ਗੁਰਮਤਿ ਦੇ ਉਲਟ ਹੈ। ਰੱਬ ਕਰੇ ਕਿਸੇ ਦਾ ਕੋਈ ਜਵਾਨ ਜੀ ਨਾ ਚੜ੍ਹਾਈ ਕਰ ਜੇ। ਜਿਹੜੇ ਪਿਆਰ ਦੇ ਹੰਝੂ ਆ ਨਾ ਵਰਾਗ ਦੇ ਵਿੱਚ, ਉਹ ਵਹਿ ਤੁਰਦੇ ਛੇਵੇਂ ਪਾਤਸ਼ਾਹ। ਜਦੋਂ ਬਾਬਾ ਬੁੱਢਾ ਜੀ ਦਾ ਸਰੀਰ ਚਿਖਾ ਉੱਤੇ ਰੱਖਣ ਲੱਗੇ, ਇਤਿਹਾਸ ਵਿੱਚ ਜ਼ਿਕਰ ਆਉਂਦਾ, ਉਸ ਵੇਲੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਨੈਣਾਂ ਵਿੱਚ ਵੀ ਵਰਾਗ ਦੇ ਹੰਝੂ ਤੁਰ ਵਗ ਤੁਰੇ ਸਨ। ਐਸਾ ਜੀਵਨ ਸਾਧੂ ਦਾ ਆਇਆ ਕਰਦਾ ਹੈ। ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਜੀਤ। ਉਹ ਕੈਸੇ ਮਹਾਨ ਸਿੱਖ ਸਨ ਜਿਨ੍ਹਾਂ ਦੀ ਕੰਧਾ ਅਰਥੀ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਆਪ ਦੇ ਰਿਹਾ, ਜਿਨ੍ਹਾਂ ਦੇ ਸਵਾਸ ਗੁਰੂ ਦੀ ਗੋਦ ਵਿੱਚ ਨਿਕਲ ਰਹੇ ਆ, ਇਸ਼ਨਾਨ ਗੁਰੂ ਸਾਹਿਬ ਆਪ ਕਰਾ ਰਹੇ ਆ। ਗੁਰੂ ਕੇ ਸਿੱਖੋ, ਮਹਾਨ ਜੀਵਨ ਉਹਨਾਂ ਦਾ ਅੱਜ ਜੋ ਬਰਸੀ ਦਾ ਦਿਹਾੜਾ, ਸਤਿਗੁਰੂ ਕਿਰਪਾ ਕਰੇ ਸਮਾਂ ਜੋ ਦਿੱਤਾ ਆ ਸਾਡੀ ਵੰਡ ਚੋਦੀ ਤੇ ਨਿਰਧਾਰਤ ਸਮੇਂ ਤੇ ਸੂਈ ਪਹੁੰਚ ਚੁੱਕੀ ਆ, ਪਰ ਤੁਸੀਂ ਇਸ ਤਰ੍ਹਾਂ ਬੈਠੇ ਜਿਸ ਤਰ੍ਹਾਂ ਅੱਠ ਹੀ ਵਜੇ ਹੁੰਦੇ ਆ। ਬਹੁਤ ਪਿਆਰ ਵਾਲੀਆਂ ਸੰਗਤਾਂ ਪਿੰਡ ਕਾਕੜ ਕਲਾਂ ਤੋਂ ਮੇਰੇ ਵੀਰ ਸ਼ਿੰਗਾਰਾ ਸਿੰਘ ਜੀ ਆਪਣੇ ਨਾਲ ਕਈ ਸਿੱਖਾਂ ਨੂੰ ਨਾਲ ਲੈ ਕੇ ਆਏ ਆ, ਔਰ ਜਿੱਥੇ ਵੀ ਦੀਵਾਨ ਹੁੰਦਾ ਉਹ ਬੜੀ ਬੜੀ ਦੂਰ ਤੱਕ ਪਹੁੰਚਦੇ ਆ। ਇਹਨਾਂ ਦੀ ਮੰਗ ਹੈ ਕਿ ਇੱਕ ਆਖਰੀ ਕਵਿਤਾ ਮੇਰੇ ਵੀਰ ਜਿਹੜੇ ਲੈਬ ਚਲਾ ਰਹੇ ਉਹਨਾਂ ਦੀ ਵੀ ਮੰਗ ਸੀ, ਸਕੱਤਰ ਸਾਹਿਬ ਦੀ ਵੀ ਮੰਗ ਸੀ, ਔਰ ਸੰਧੂ ਚੱਠੇ ਤੋਂ ਆਈਆਂ ਹੋਈਆਂ ਸੰਗਤਾਂ ਬੜੀ ਬੜੀ ਦੂਰ ਤੋਂ ਪਿਆਰ ਵਾਲੀਆਂ। ਔਰ ਨਾਲੇ ਜੋ ਤੁਸੀਂ ਬਾਹਰ ਬੈਨਰ ਲਾਏ ਆ ਉਹਨਾਂ ਨੂੰ ਵੇਖ ਕੇ ਤੇ ਆਪਣੇ ਆਪ ਹੀ ਕਰਤਾ ਕਵਿਤਾ ਜਿਹੜੀ ਫੁਰ ਪੈਂਦੀ ਹੈ। ਇਹਨਾਂ ਦਾ ਵੀ ਬੜਾ ਜੀਵਨ ਉੱਤੇ ਵੱਡਾ ਅਸਰ ਹੁੰਦਾ ਜੀ। ਨਾਭੇ ਵਾਲਾ ਰਾਜਾ, ਉਹਦੇ ਘਰ ਪੁੱਤਰ ਪੈਦਾ ਹੋਇਆ ਤੇ ਛੋਟੀ ਉਮਰ ਦੇ ਵਿੱਚ ਸਿਗਰਟਾਂ ਪੀਣ ਲੱਗ ਪਿਆ, ਸਿਗਰਟਾਂ। ਰਾਜਾ ਬੜਾ ਤੰਗ ਹੋਇਆ ਔਰ ਬੜਾ ਦੁਖੀ ਹੋਇਆ ਵੀ ਇੱਕ ਪੁੱਤਰ ਰੱਬ ਨੇ ਦਿੱਤਾ ਸੀ, ਉਹ ਵੀ ਨਲਾਇਕ ਨਿਕਲ ਆਇਆ। ਉਹ ਰਾਜਾ ਨਾਭੇ ਵਾਲਾ ਸੰਤ ਬਾਬਾ ਅਤੁਲ ਸਿੰਘ ਮਸਤੂ ਵਾਲਿਆਂ ਦੇ ਕੋਲ ਚਲੇ ਗਿਆ ਤੇ ਫਰਿਆਦ ਕੀਤੀ, ਬਾਬਾ ਜੀ ਰੱਬ ਨੇ ਇੱਕ ਪੁੱਤਰ ਦਿੱਤਾ ਸੀ, ਮੇਰੇ ਰਾਜ ਨੂੰ ਲਾਜ ਲਾ ਕੇ ਰੱਖਤੀ ਆ, ਛੋਟੀ ਉਮਰ ਦੇ ਵਿੱਚ ਉਹ ਸਿਗਰਟਾਂ ਪੀਣ ਲੱਗ ਪਿਆ ਤੇ ਸਾਡੇ ਘਰ ਵਿੱਚ ਆ ਕੇ ਚਰਨ ਪਾਓ, ਕੋਈ ਉਹਨੂੰ ਗੁਰਮਤਿ ਦੀ ਸੂਝ ਬੂਝ ਦਿਓ, ਉਹ ਰਸਤਾ ਚੰਗਾ ਫੜ ਲੇ। ਮਹਾਂਪੁਰਸ਼ ਕਹਿਣ ਲੱਗੇ ਵੀ ਆਵਾਂਗੇ ਤੇਰੇ ਘਰ ਵਿੱਚ। ਸਮਾਂ ਪਾ ਕੇ ਜਦੋਂ ਸੰਤ ਬਾਬਾ ਅਤਰ ਸਿੰਘ ਜੀ ਉਸ ਘਰ ਵਿੱਚ ਆਏ ਨਾ, ਤੇ ਕਹਿਣ ਲੱਗੇ, ਰਾਜਾ ਸਾਹਿਬ ਸਾਨੂੰ ਉਹ ਕਮਰਾ ਵਿਖਾ ਜਿੱਥੇ ਤੁਹਾਡੇ ਇਸ ਬੱਚੇ ਦਾ ਜਨਮ ਹੋਇਆ ਸੀ। ਜਦੋਂ ਉਹਨਾਂ ਕਮਰਾ ਵਿਖਾਇਆ ਤੇ ਮਹਾਂਪੁਰਸ਼ ਕੀ ਵੇਖ ਰਹੇ ਆ, ਇੱਕ ਦੀਵਾਰ ਤੇ ਫੋਟੋ ਲੱਗੀ ਆ, ਅੰਗਰੇਜ਼ ਉਹਦੇ ਉੱਤੇ ਬੈਠਾ ਤੇ ਮੂੰਹ 'ਚ ਉਹਨੇ ਸਿਗਰਟ ਲਾਈ ਹੋਈ ਹੈ। ਉਹਨਾਂ ਆਖਿਆ ਤੁਸੀਂ ਤੇ ਬੱਚੇ ਨੂੰ ਜੰਮਣ ਤੋਂ ਪਹਿਲਾਂ ਹੀ ਸਿਗਰਟਾਂ ਪੀਣੀਆਂ ਸਿਖਾ ਦਿਓ ਤੇ ਇਹਨੇ ਕੀ ਕਰਨਾ ਸੀ। ਜੋ ਮਾਂ ਖੁਰਾਕ ਖਾਂਦੀ ਹੈ ਨਾ, ਉਹੋ ਜਿਹਾ ਬੱਚੇ ਦਾ ਜਿਸਮ ਬਣਦਾ। ਤੁਸੀਂ ਇਹ ਨਾ, ਜਦੋਂ ਕੋਈ ਸਾਡੀ ਫੁਲਵਾੜੀ ਵਿੱਚ ਨਵਾਂ ਫੁੱਲ ਖਿੜਨ ਵਾਲਾ ਹੁੰਦਾ ਨਾ, ਸਿਆਣੀਆਂ ਮਾਵਾਂ ਆਪਣੀ ਨੂੰਹ ਨੂੰ ਹਦਾਇਤ ਕਰਦੀਆਂ, ਬੇਟਾ ਤੂੰ ਅੱਜ ਤੋਂ ਬਾਅਦ ਸ਼ਹੀਦਾਂ ਸਿੰਘਾਂ ਦੇ ਭਗਤਾਂ ਦੇ ਕੈਲੰਡਰ ਵੇਖਣੇ ਆ, ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨੇ ਆ, ਕਿਉਂਕਿ ਉਹਦਾ ਅਸਰ ਜ਼ਰੂਰ ਹੁੰਦਾ। ਕਿ ਤੁਸੀਂ ਇਹ ਨਾ ਸੋਚੋ ਵੀ ਜਿਹੜਾ ਖੂਨ ਆ ਕੇਵਲ ਰੋਟੀ ਨਾਲ ਬਣਦਾ, ਨਹੀਂ, ਜੋ ਅਸੀਂ ਖਾਂਦੇ ਆ ਨਾ, ਜੋ ਅਸੀਂ ਵੇਹਨੇ ਆ, ਇਹ ਅੱਖਾਂ ਰਾਹੀਂ ਵੀ ਸਾਡੇ ਅੰਦਰ ਜਰਾਸੀਮ ਪੈਦਾ ਹੁੰਦੇ ਆ।
ਕੰਨਾਂ ਰਾਹੀਂ ਵੀ ਸਾਡੇ ਅੰਦਰ ਜਰਾਸੀਮ ਪੈਦਾ ਹੁੰਦੇ ਆ। ਜੇ ਤੁਸੀਂ ਕਿਸੇ ਯੋਧੇ ਦੀ ਵਾਰ ਸੁਣੋਗੇ ਨਾ, ਤੁਹਾਡੇ ਅੰਦਰ ਵੀਰ ਰਸ ਪੈਦਾ ਹੋਏਗਾ, ਤੇ ਜੇ ਤੁਸੀਂ ਲੱਚਰ ਗੰਦੇ ਗੀਤ ਸੁਣੋਗੇ ਤੇ ਤੁਹਾਡੀ ਆਤਮਾ ਉਹੋ ਜਿਹੀ ਮਲੀਨ ਹੋਣੀ ਆ ਤੇ ਉਹੋ ਜਿਹੇ ਤੁਸੀਂ ਕੰਮ ਕਰਨੇ ਆ। ਤਾਂ ਬੜਾ ਵਧੀਆ ਪ੍ਰਬੰਧ ਤੁਸੀਂ ਕੀਤਾ ਜੋ ਮਹਾਨ ਸ਼ਹੀਦਾਂ ਦੀਆਂ ਤਸਵੀਰਾਂ ਲਾਈਆਂ ਆਪਣੀ ਨੌਜਵਾਨ ਪੀੜ੍ਹੀ ਨੂੰ ਜਾਗਰਤ ਕਰਨ ਵਾਸਤੇ ਵੀ ਸਾਡੇ ਵੱਡ ਵਡੇਰੇ ਸਾਡੇ ਵਾਸਤੇ ਕੀ ਕੀ ਘਾਲਣਾ ਕਰ ਗਏ। ਉਹ ਸੰਤ ਬਾਬਾ ਜਰਨੈਲ ਸਿੰਘ ਜੀ khalsa ਭਿੰਡਰਾਂ ਵਾਲੇ ਸਿੰਘੋ, ਜੇ ਕਿਤੇ ਉਹਨਾਂ ਦੇ ਉਦੋਂ ਬਚਨ ਮੰਨ ਲੈਂਦੇ ਤੇ ਅੱਜ ਸਾਨੂੰ ਇਹ ਸੜਕਾਂ ਤੇ ਨਾ ਬਹਿਣਾ ਪੈਂਦਾ। ਸੰਤ ਬਾਬਾ ਜਰਨੈਲ ਸਿੰਘ ਜੀ, ਸਰਕਾਰ ਇਹ ਸੀ ਵੀ ਤੁਹਾਡੀਆਂ ਧਾਰਮਿਕ ਮੰਗਾਂ ਹਰ ਇੱਕ ਸਰਕਾਰ ਮੰਨ ਲੈਂਦੀ ਆ, ਪਰ ਜ਼ਿਮੀਂਦਾਰਾਂ ਦੀਆਂ ਮੰਗਾਂ ਵਿੱਚੋਂ ਲੱਤ ਕੱਢ ਦਿਓ। ਪਰ ਉਹ ਮਰਦ ਅਨੰਦਪੁਰ ਦੇ ਮਤੇ ਤੇ ਇਹੋ ਜਿਹਾ ਡਟਿਆ, ਦਿੱਲੀ ਦੀ ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਬਰਾਬਰ ਦੇ ਹੱਕ ਲੈ ਕੇ ਜੀਣਾ। ਸਿੱਖੋ, ਉਹਨਾਂ ਨੂੰ ਪਤਾ ਸੀ ਜਿਹੜੀਆਂ ਫੌਜਾਂ ਦਿੱਲੀ ਤੋਂ ਚੜ੍ਹ ਕੇ ਆ ਗਈਆਂ ਨਾ, ਇਹ ਫੌਜਾਂ ਸਾਡੇ ਕੋਲ ਮਰਨੀਆਂ ਨਹੀਂ ਗੀਆਂ, ਅਸੀਂ ਸ਼ਹੀਦ ਹੋਣਾ ਤੇ ਜਿੱਤ ਕੇਵਲ ਜੀਂਦੇ ਰਹਿਣ ਦੇ ਨਾਲ ਹੀ ਨਹੀਂ। ਜਿਹੜਾ ਬੰਦਾ ਆਪਣੇ ਹਥਿਆਰ ਨਹੀਂ ਸੁੱਟਦਾ, ਆਪਣੇ ਪ੍ਰਾਣਾਂ ਦੀ ਕਿਸੇ ਕੋਲੋਂ ਭਿੱਛਾ ਨਹੀਂ ਮੰਗਦਾ, ਆਪਣੇ ਮਿਸ਼ਨ ਦੀ ਪੂਰਤੀ ਵਾਸਤੇ ਹਿੱਕਾਂ ਡਾਹ ਕੇ ਜੂਝ ਜਾਂਦਾ, ਉਹ ਦੁਨੀਆ ਦਾ ਜੇਤੂ ਆਦਮੀ ਮਿੱਥਿਆ ਗਿਆ ਜੀ। ਜਿਨ੍ਹਾਂ ਸੱਚ ਦੇ ਹੱਕ ਵਿੱਚ ਖਲੋ ਕੇ ਜਾਨਾਂ ਦਿੱਤੀਆਂ, ਜਿਨ੍ਹਾਂ ਦੇ ਪਰਥਾਏ ਬੜੇ ਸੁੰਦਰ ਪ੍ਰਮਾਣ ਹਨ। ਧੰਨ ਜੀਓ ਤੇ ਕੋ ਜਗ ਮੈਂ ਮੁਖ ਤੇ ਹਰ ਚਿਤ ਮੈਂ ਉਹ ਸੂਰਮਾ ਮੁਕੰਮਲ ਸੂਰਮਾ ਜਿਹੜਾ ਸਿਮਰਨ ਵੀ ਕਰਦਾ ਤੇ ਦੇਸ਼ ਦੀ ਆਜ਼ਾਦੀ ਦੀਆਂ ਸਕੀਮਾਂ ਵੀ ਘੜਦਾ।
ਜੁੱਧ ਬਚਾਵੇ।
ਆਓ ਮੈਂ ਤੁਹਾਡੇ ਸਾਹਮਣੇ ਭਾਈ ਜਗਤਾਰ ਸਿੰਘ ਹਵਾਰੇ ਦੀ ਕਵਿਤਾ ਦਾ ਮੈਨੂੰ ਹੁਕਮ ਹੋਇਆ। ਗੱਲ ਚੇਤੇ ਆ ਗਈ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਫਰੁਖਸ਼ੀਅਰ ਦੇ ਬਾਦਸ਼ਾਹ ਦੇ ਦਰਬਾਰ 'ਚ ਪੇਸ਼ ਕੀਤਾ ਸੀ ਨਾ, ਫਰੁਖਸ਼ੀਅਰ ਬਾਦਸ਼ਾਹ ਦੀ ਬੇਗਮ ਨੇ ਵੇਖਣਾ ਚਾਹਿਆ ਵੀ ਉਹ ਬਾਬਾ ਬੰਦਾ ਸਿੰਘ ਜਿਹਨੇ ਸਾਰੇ ਤਰਥੱਲੀ ਮਚਾ ਚੱਕੀ ਰੱਖੀ ਆ, ਮੈਂ ਉਹਨੂੰ ਅੱਜ ਉਹਦੇ ਦਰਸ਼ਨ ਆਪਣੇ ਨੇਤਰਾਂ ਨਾਲ ਕਰਨਾ ਚਾਹੁੰਦੀ ਹਾਂ। ਆਂਦੇ ਫਰੁਖਸ਼ੀਅਰ ਬਾਦਸ਼ਾਹ ਤੇ ਉਹਦੀ ਬੇਗਮ ਸਾਹਮਣੇ ਬੈਠੇ ਆ। ਬਾਬਾ ਬੰਦਾ ਸਿੰਘ ਬਹਾਦਰ ਉਸ ਵੇਲੇ ਪਿੰਜਰੇ 'ਚ ਬੰਦ ਸੀ, ਨਾਲ ਦੇ ਉਹਦੇ ਸਾਥੀ ਬਾਬਾ ਬਾਜ ਸਿੰਘ ਜੀ, ਜਿਨ੍ਹਾਂ ਨੂੰ ਪਿੰਜਰਿਆਂ ਵਿੱਚ ਬੰਦ ਕੀਤਾ ਸੀ। ਮਖੌਲ ਦੇ ਨਾਲ ਉਸ ਫਰੁਖਸ਼ੀਅਰ ਬਾਦਸ਼ਾਹ ਨੇ ਆਖਿਆ, ਬੰਦਾ ਸਿੰਘਾ, ਮੈਂ ਸੁਣਿਆ ਪਿਆ ਤੇ ਬਾਜ ਉੱਡ ਜਾਂਦਾ ਆ, ਤੇਰਾ ਨਾਲ ਦਾ ਬਾਜ ਤੇ ਬੱਧਾ ਪਿਆ, ਇਹ ਉੱਡਦਾ ਨਹੀਂਗਾ। ਆਂਦੇ ਇਸ ਜਦੋਂ ਸੂਰਮੇ ਦੀ ਅਣਖ ਨੂੰ ਵੰਗਾਰਿਆ ਨਾ, ਇੰਨਾ ਜੋਸ਼ ਬਾਬਾ ਬਾਜ ਸਿੰਘ ਨੂੰ ਆ ਗਿਆ, ਹੱਥਾਂ ਦੀਆਂ ਹੱਥ ਕੜੀਆਂ ਤੋੜ ਕੇ ਤਿੰਨ ਸਿਪਾਹੀ ਫਰੁਖਸ਼ੀਅਰ ਬਾਦਸ਼ਾਹ ਦੇ ਦਰਬਾਰ 'ਚ ਬਾਬਾ ਬਾਜ ਸਿੰਘ ਨੇ ਸੰਗਲਾਂ ਦੇ ਨਾਲ ਕੁੱਟ-ਕੁੱਟ ਕੇ ਮਾਰ ਦਿੱਤੇ। ਉਹ ਤਾਕਤ ਬਾਬਾ ਬਾਜ ਸਿੰਘ ਵਾਲੀ ਫਿਰ ਭਾਈ ਜਗਤਾਰ ਸਿੰਘ ਹਵਾਰੇ ਦੀਆਂ ਬਾਹਾਂ ਵਿੱਚ ਆਈ। ਜਦੋਂ ਪੇਸ਼ੀ ਭੁਗਤਣ ਆਇਆ, ਉਹ ਜਿਹੜਾ ਵਿਰੋਧੀ ਘਰੋਂ ਮਿੱਥ ਗਿਆ ਸੀ ਮੈਂ ਸਿੱਖ ਦੀ ਪੱਤ ਲਾਹੁਣੀ ਆ। ਸਤਿਗੁਰ ਸਿੱਖ ਕੀ ਕਰੇ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਹਰ ਸਾਹ ਦੇ ਨਾਲ ਗੁਰੂ ਆਪਣੇ ਸਿੱਖ ਦੀ ਪਾਲਣਾ ਕਰਦਾ ਜੇ। ਇਹੋ ਜਿਹਾ ਫਿਰ ਥੱਪੜ ਜੋੜ ਕੇ ਮਾਰਿਆ। ਇੱਥੇ ਮੈਂ ਬੇਨਤੀ ਕਰ ਜਾਵਾਂ, ਉਹ ਜਿਹੜੇ ਸਾਡਿਆਂ ਬੱਚਿਆਂ ਨੇ ਜੰਗ ਦੇ ਤਰੀਕੇ ਸਿੱਖਣੇ ਸੀ, ਗੱਤਕਾ ਸਿੱਖਣਾ ਸੀ, ਉਹ ਸਾਡੇ ਬੱਚੇ ਹੁਣ ਭੰਗੜਾ ਸਿੱਖਣ ਲੱਗ ਪਏ, ਭੰਗੜਾ। ਤੇ ਮਾਵਾਂ ਬੜੇ ਚਾਅ ਨਾਲ ਆਂਹਦੀਆਂ ਵੀ ਮੇਰਾ ਪੁੱਤ ਭੰਗੜੇ 'ਚ ਪਹਿਲੇ ਨੰਬਰ ਤੇ ਆਇਆ। ਤੇ ਜਦੋਂ ਲੜਾਈ ਹੁੰਦੀ ਹੈ ਨਾ, ਫਿਰ ਸ਼ਰੀਕ ਪੱਗ ਲਾਹ ਕੇ ਵੀ ਘਰ ਲੈ ਜਾਂਦੇ ਆ। ਉਹ ਜੇ ਤੂੰ ਕਿਤੇ ਇਸ ਭੰਗੜੇ ਦੀ ਜਗ੍ਹਾ ਤੇ ਗੱਤਕਾ ਸਿੱਖਿਆ ਹੁੰਦਾ, ਸ਼ਸਤਰ ਵਿੱਦਿਆ ਸਿੱਖੀ ਹੁੰਦੀ ਨਾ, ਤੇਰੀ ਪੱਗ ਲਾਹ ਕੇ ਨਾ ਕੋਈ ਖੜਦਾ। ਹੋਵੇ ਛੇ ਫੁੱਟ ਜਵਾਨ ਤੇ ਉਹਦੀ ਪੱਗ ਲਾਹ ਕੇ ਉਹਨੂੰ ਕੋਈ ਗੱਡੀ 'ਚ ਬਿਠਾ ਲੇ, ਉੱਥੇ ਫਿਰ ਇਤਿਹਾਸ ਬਣੇ। ਕਿਹੋ ਜਿਹਾ ਜੋੜੇ ਥੱਪੜ ਜੋੜ ਕੇ ਮਾਰਿਆ, ਆਉਣ ਵਾਲੀਆਂ ਆਪਣੀਆਂ ਨਸਲਾਂ ਨੂੰ ਦੱਸ ਦੂਗਾ, ਉਹ ਕਿਤੇ ਸਿੱਖ ਦੀ ਪੱਗ ਨੂੰ ਕੋਈ ਭੁੱਲ ਕੇ ਵੀ ਹੱਥ ਨਾ ਪਾ ਲਿਓ।